ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਉਹਨਾਂ ਨੇ ਕਿਹਾ ਵੀ ਮੇਰਾ ਹਿਮਾਚਲ ਰੁੜ ਗਿਆ। ਰੁੜਨ ਦਾ ਮੁੱਖ ਤੌਰ ਤੇ ਕਾਰਨ ਇਹ ਰਿਹਾ ਹੈ ਵੀ ਹਿਮਾਚਲ ਸਰਕਾਰ ਨੇ ਦੇਖਿਆ ਨਹੀਂ ਵੀ ਜਿੱਥੇ ਖੱਡ ਮਿਲੀ ਉੱਥੇ ਸਟੋਨ ਕ੍ਰੈਸ਼ਰ ਪੂਰੇ ਹਿਮਾਚਲ ਦੇ ਵਿੱਚ ਲਗਾ ਦਿੱਤੇ।
ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਵੀ ਭਰਪਾਈ ਜਿਹੜੀ ਹੈ ਉਹ ਕੋਈ ਵੀ ਨਹੀਂ ਕਰ ਸਕਦਾ, ਜਿਹੜੀ ਹੜ੍ਹ ਦੇ ਨਾਲ ਨੁਕਸਾਨ ਜਿੰਨਾ ਹੋਇਆ। ਪਾਲਿਸੀ ਹੈ ਜਿਹਦੇ ਵਿੱਚ ਤੁਸੀਂ 3/4 ਅਗਰ ਜਿਹੜੀ ਸਟਰੈਂਥ ਹੈ ਨਾ, ਅਗਰ ਪੰਚਾਇਤ ਨੂੰ ਸਰਪੰਚ ਨੂੰ ਵੀ ਅਗਰ ਉਤਾਰਨਾ ਨਾ ਕੁਛ ਕੁਰਸੀ ਤੋਂ, ਤਾਂ 3/4 ਅਗਰ ਕੋਰਮ ਪੂਰਾ ਹੋਇਆ ਤਾਂ ਸਰਪੰਚ ਨੂੰ ਵੀ ਲਾਹ ਸਕਦੀ ਹੈ ਜਿਹੜੀ ਸਾਡੀ ਗ੍ਰਾਮ ਸਭਾ ਹੈ।
ਠੀਕ ਹੈ।
NOC ਜਿਹੜੀ ਹੈ ਇਹਨਾਂ ਦੀ, ਦੋ ਕ੍ਰੈਸ਼ਰਾਂ ਦੀ NOC ਜਿਹੜੇ ਲੱਗੇ ਨੇ, ਕਿਉਂਕਿ ਇਹਨਾਂ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਸਾਡਾ, ਚਾਹੇ ਪੰਜਾਬ ਦਾ ਇਲਾਕਾ ਲਾ ਲਓ, ਚਾਹੇ ਤੁਸੀਂ ਲਾ ਲਓ ਹਿਮਾਚਲ ਦਾ ਜਿਹੜਾ ਥੱਲੇ ਤੱਕ ਇਲਾਕਾ ਹੈ, ਇਹ ਦੋ ਕ੍ਰੈਸ਼ਰ ਜਿਹੜੇ ਲੱਗੇ ਨਾ, ਇੱਕ ਗੋਲਡਨ ਕਰਮਜੋਤ ਸਟੋਨ ਕ੍ਰੈਸ਼ਰ ਹੈ, ਇੱਕ ਹਿਮਾਚਲ ਸਟੋਨ ਕ੍ਰੈਸ਼ਰ ਹੈ, ਜਿਹੜੇ ਇੱਥੋਂ ਦੇ ਸਿਰਫ 1-2 ਕਿਲੋਮੀਟਰ ਦੀ ਦੂਰੀ ਦੇ ਉੱਪਰ ਨੇ। ਇਹਨਾਂ ਦੀ ਮਤਲਬ ਅੰਧਾਧੁੰਦ ਮਾਈਨਿੰਗ ਦੇ ਕਰਕੇ, ਗੈਰ ਕਾਨੂੰਨੀ ਮਾਈਨਿੰਗ ਕਰਕੇ ਇਹ ਪੂਰਾ ਜਿਹੜਾ ਇਲਾਕਾ ਜਿਹੜਾ ਸੀ ਬਰਬਾਦ ਹੋ ਗਿਆ, ਕਿਉਂਕਿ ਨਦੀ ਨੇ ਰੁਖ ਕੀਤਾ ਤੇ ਪਿੰਡਾਂ ਵਾਲੇ ਪਾਸੇ ਨੂੰ ਚਲੀ ਗਈ ਨਦੀ। ਬਹਿ ਕੇ ਆਪਾਂ ਚਿੱਠੀਆਂ ਲਿਖ ਲਿਖ ਕੇ ਭੇਜੀ ਜਾਂਦੇ ਵੀ ਬਿਲਕੁਲ ਠੀਕ ਹੈ ਜੀ, ਕੰਮ ਚੱਲਿਆ, ਠੀਕ ਹੈ ਜੀ, ਪਰ ਐਕਚੁਅਲ 'ਚ ਅਗਰ ਤੁਸੀਂ ਔਨ ਗਰਾਊਂਡ ਦੇਖੋ ਤਾਂ ਮਾਈਨਿੰਗ ਅਜੇ ਤੱਕ ਵੀ ਰੁਕੀ ਨਹੀਂ ਹੈ, ਕੰਮ ਵਧਿਆ ਹੈ ਜੀ ਉਸ ਤੋਂ ਪਹਿਲਾਂ ਤੋਂ। ਜ਼ਮੀਨਾਂ ਦੇ ਦੇਣ ਜਿੰਨੀ ਸਾਡੀਆਂ ਵਾਹਣਯੋਗ ਜ਼ਮੀਨੀ ਮਲਕੀਤੀ ਭੂਮੀ ਜਿੰਨੀ ਸਾਡੀ ਬਣਦੀ ਹੈ ਸਾਨੂੰ ਦਿਓ ਕਿਤੇ, ਅਸੀਂ ਰਹਿ ਲੈਂਦੇ, ਤੁਸੀਂ ਇੱਥੇ ਜੋ ਮਰਜ਼ੀ ਲਗਾਉਣਾ ਲਗਾ ਲਓ। ਫਿਰ ਜਾਂ ਸਾਨੂੰ ਤੁਸੀਂ ਇੱਦਾਂ ਕਰੋ ਵੀ ਭਾਵੇਂ ਦੇਸ਼ ਨਿਕਾਲਾ ਦੇ ਦਿਓ ਜਾਂ ਜ਼ਹਿਰ ਦੇ ਦਿਓ, ਮਾਰ ਦਿਓ। ਸੋ ਇਹੀ ਹੈ ਜੀ ਸਾਡਾ ਭਵਿੱਖ। ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਬਹੁਤ ਮਾੜਾ ਹੈ। ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਗਾਲਾਂ ਕੱਢਣੀਆਂ ਵੀ ਤੁਸੀਂ ਕੀ ਕੀਤਾ ਸਾਡੇ ਵਾਸਤੇ। ਇਹਦੇ ਰਹਿਣ ਵਾਲਿਓ, ਤੁਹਾਡੇ ਬਜ਼ੁਰਗਾਂ ਨੇ ਇਹ ਜ਼ਮੀਨਾਂ ਜਿਹੜੀਆਂ ਸੌਖੀਆਂ ਨਹੀਂ ਬਣੀਆਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਅਸੀਂ ਇਹ ਜ਼ਮੀਨਾਂ ਬਣਾਈਆਂ। ਪਹਿਲਾਂ ਅਸੀਂ ਡੈਮ ਤੋਂ ਉੱਪਰ ਰਹਿੰਦੇ ਸੀ ਲੋਕ, ਤਾਂ ਉਹ ਜਦੋਂ ਡੈਮ ਬਣਿਆ ਤਾਂ ਲੋਕ ਇੱਧਰ ਆ ਕੇ ਬਸ ਗਏ। ਹੁਣ ਕ੍ਰੈਸ਼ਰ ਲਗਾ ਤੇ ਇਹਨਾਂ ਨੇ, ਤਾਂ ਉਹਦੇ ਕਰਕੇ ਦੁਬਾਰਾ ਫਿਰ ਦੁਬਾਰਾ ਉਹੀ ਹਾਲਾਤ, ਮਤਲਬ ਇਹ ਹੈ।
ਹੋਣੀ ਵੀ ਹੈ, ਉਹਦੀ ਇੱਕ ਜੇ ਲੀਜ਼ ਦੇਣੀ ਵੀ ਹੈ, ਉਹਦਾ ਇੱਕ ਪੈਮਾਨਾ ਤਾਂ ਹੋਵੇ, ਰੁਕਣਾ ਕਿੱਥੇ ਹੈ ਇਸ ਇਲਾਕੇ ਦੇ ਵਿੱਚ, ਚਾਹੇ ਉਹ ਹਿਮਾਚਲ ਦਾ ਹੈ ਚਾਹੇ ਉਹ ਪੰਜਾਬ ਦਾ ਹੈ, ਕਿਤੇ ਕੋਈ ਮਾਈਨਿੰਗ ਵਾਲੇ ਕਰਨ ਵਾਲੇ ਬੰਦੇ ਨੂੰ ਕਿਤੇ ਕੋਈ End Point ਨਹੀਂ। ਇਹ ਤਸਵੀਰਾਂ ਤੁਸੀਂ Dharminder Mukerian ਦੇ YouTube ਤੇ Facebook ਦੇ ਉੱਪਰ ਦੇਖ ਰਹੇ ਹੋ। ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਲੱਸ ਸਬਸਕ੍ਰਾਈਬ ਵੀ ਕਰੋ ਸਾਡੇ ਚੈਨਲ ਨੂੰ, ਤਾਂ ਕਿ ਜਿਹੜੀਆਂ ਹੋਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀ ਜਾ ਸਕੇ ਤੇ ਇਲਾਕੇ ਦੇ ਲੋਕਾਂ ਨੂੰ ਹੈ। ਤਕੜੇ ਹੋਵੋ, ਤਕੜੇ ਹੋ ਕੇ ਇਹਦੇ ਵਿਰੁੱਧ ਸੰਘਰਸ਼ ਕਰੋ। ਸਤਿ ਸ਼੍ਰੀ ਅਕਾਲ ਜੀ, ਮੈਂ Dharminder Mukerian. ਅੱਜ ਖੜੇ ਹਾਂ ਹਿਮਾਚਲ ਦੇ ਵਿੱਚ। ਹਿਮਾਚਲ ਉਹ ਖਿੱਤਾ ਜਿਨ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲੀ ਹੈ ਤੇ ਹੜ੍ਹਾਂ ਦਾ ਵੱਡਾ ਕਾਰਨ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਤਾਂ ਨਹੀਂ, ਪਰ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਉਹਨਾਂ ਨੇ ਕਿਹਾ ਵੀ ਮੇਰਾ ਹਿਮਾਚਲ ਰੁੜ ਗਿਆ। ਰੁੜਨ ਦਾ ਮੁੱਖ ਤੌਰ ਤੇ ਕਾਰਨ ਇਹ ਰਿਹਾ ਹੈ ਵੀ ਹਿਮਾਚਲ ਸਰਕਾਰ ਨੇ ਦੇਖਿਆ ਨਹੀਂ ਵੀ ਜਿੱਥੇ ਖੱਡ ਮਿਲੀ ਉੱਥੇ ਸਟੋਨ ਕ੍ਰੈਸ਼ਰ ਪੂਰੇ ਹਿਮਾਚਲ ਦੇ ਵਿੱਚ ਲਗਾ ਦਿੱਤੇ। ਪੈਸੇ ਦਾ ਸੀਗਾ, ਹਿਮਾਚਲ ਪੱਟਿਆ ਜਾ ਰਿਹਾ, ਪਹਾੜੀਆਂ ਖੱਡਾਂ ਪੱਟ ਦਿੱਤੀਆਂ ਤੇ ਕਾਰਨ ਇਹ ਬਣਿਆ ਵੀ ਜਦੋਂ ਬਾਰਿਸ਼ਾਂ ਆਈਆਂ ਹਿਮਾਚਲ ਤਬਾਹ ਹੋ ਗਿਆ। ਤੇ ਸੁੱਖੂ ਉਹਨਾਂ ਨੇ ਸਾਫ਼ ਕਹਿਤਾ, ਮੁੱਖ ਮੰਤਰੀ ਹਿਮਾਚਲ ਪ੍ਰਦੇਸ਼, ਵੀ ਮੇਰਾ ਹਿਮਾਚਲ ਰੁੜ ਗਿਆ।
ਮੇਰੇ ਨਾਲ, ਮੈਂ ਜ਼ਿਆਦਾ ਪਾਸੇ ਨਹੀਂ ਲੈਣਾ, ਮੇਰੇ ਨਾਲ ਵਿਜੇ ਕੁਮਾਰ ਜੀ ਹੈ। ਵਿਜੇ ਕੁਮਾਰ ਜੀ ਜਿਹੜੇ ਲਗਾਤਾਰ ਮਾਈਨਿੰਗ ਦੇ ਵਿਰੁੱਧ, ਗੈਰ ਕਾਨੂੰਨੀ ਮਾਈਨਿੰਗ ਜਿਹੜੀ ਇਸ ਖਿੱਤੇ ਦੇ ਵਿੱਚ ਚੱਲਦੀ ਹੈ, ਉਹਦੇ ਵਿੱਚ ਸੰਘਰਸ਼ ਕਰ ਰਹੇ ਹੈ। ਵਿਜੇ ਜੀ ਦੇ ਨਾਲ ਕਿਉਂਕਿ ਹੜ੍ਹਾਂ ਤੋਂ ਬਾਅਦ ਮੁਲਾਕਾਤ ਕਾਫੀ ਸਮੇਂ ਬਾਅਦ ਹੋਈ, ਮੀਟਿੰਗਾਂ 'ਚ ਅਸੀਂ ਮਿਲਦੇ ਰਹੇ ਹਾਂ, ਤਲਵਾੜੇ ਜਦੋਂ ਗੈਰ ਕਾਨੂੰਨੀ ਮਾਈਨਿੰਗ ਦੇ ਲੈ ਕੇ ਮੀਟਿੰਗਾਂ ਹੁੰਦੀਆਂ ਰਹੀਆਂ, ਆਉਂਦੇ ਰਹੇ ਆ। ਇੱਕ ਤੁਹਾਡੇ ਨਾਲ ਤਸਵੀਰ ਸਾਂਝੀ ਕਰਨ ਦਾ ਅਸੀਂ ਯਤਨ ਕਰ ਰਹੇ ਹਾਂ ਵੀ ਵਿਜੇ ਹੁਣਾਂ ਦੇ ਨਾਲ ਸਾਂਝਾ ਕਰੀਏ ਵੀ ਹੜ੍ਹਾਂ ਤੋਂ ਪਹਿਲ ਕੀ ਹਾਲਤ ਕੀ ਸੀਗੀ, ਹੜ੍ਹਾਂ ਤੋਂ ਬਾਅਦ ਦੀ ਕੀ ਹਾਲਤ ਹੈ। ਤੇ ਵਿਜੇ ਜੀ, ਕੀ ਲੱਗਦਾ ਵੀ ਮਾਈਨਿੰਗ ਦਾ, ਹੜ੍ਹ ਦਾ ਤੁਸੀਂ ਸੰਤਾਪ ਹੰਢਾਇਆ ਹੈ ਤੇ ਅੱਜ ਜ਼ਮੀਨੀ ਹਾਲਤ ਕੀ ਹੈ?
ਜੀ,
ਉਹਦੇ ਤੋਂ ਬਾਅਦ ਕੀ ਹੜ੍ਹਾਂ ਦੇ ਨਾਲ ਜਿੰਨਾ ਕੁ ਨੁਕਸਾਨ ਹੋ ਗਿਆ, ਕੀ ਉਹਦੀ ਭਰਪਾਈ ਹੋ ਗਈ?
ਦੇਖੋ ਜੀ, ਅਗਰ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਵੀ ਭਰਪਾਈ ਜਿਹੜੀ ਹੈ ਉਹ ਕੋਈ ਵੀ ਨਹੀਂ ਕਰ ਸਕਦਾ, ਜਿਹੜੀ ਹੜ੍ਹ ਦੇ ਨਾਲ ਨੁਕਸਾਨ ਜਿੰਨਾ ਹੋਇਆ। ਤੇ ਥੋੜ੍ਹਾ ਬਹੁਤਾ ਮਤਲਬ ਸਰਕਾਰਾਂ ਨੇ ਵੀ ਥੋੜ੍ਹਾ ਬਹੁਤਾ ਕੰਮ ਕੀਤਾ, ਲੇਕਿਨ ਅੱਜ ਵੀ ਹਾਲਾਤ, ਅੱਜ 2 ਸਾਲ ਤਕਰੀਬਨ ਹੋਣ ਵਾਲੇ ਨੇ, 1.5 ਸਾਲ ਤੱਕ ਤਕਰੀਬਨ ਹੋ ਹੀ ਗਿਆ, ਪਰ ਅਜੇ ਤੀਕਰ ਵੀ ਬਹੁਤ ਮਾੜੇ ਹਾਲਾਤ ਨੇ ਸਾਡੇ ਇਸ ਮੰਡ ਏਰੀਏ ਦੇ ਕਿ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਕ੍ਰੈਸ਼ਰ ਨਹੀਂ, ਅੱਜ ਵੀ ਕ੍ਰੈਸ਼ਰ ਲਗਾਉਣ ਨੂੰ ਲੋਕ ਜਿਹੜੇ ਵੀ ਲੰਘਦੇ ਇੱਥੇ, ਜਦੋਂ ਗੱਡੀਆਂ ਰੋਕ ਰੋਕ ਕੇ ਦੇਖਦੇ ਕਿ ਇਹ ਪੱਥਰ ਨਹੀਂ, ਇਹ ਸੋਨਾ ਸਾਡੇ ਵਾਸਤੇ ਹੈ। ਤੇ ਉਸ ਨੂੰ ਲਗਾਉਣ ਵਾਸਤੇ ਵੀ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਆ, ਇਹ ਵੀ ਜਗ੍ਹਾ ਜਿਹੜੀ ਹੈ ਵਿਕ ਚੁੱਕੀ ਹੈ ਤੇ ਇੱਥੇ ਵੀ ਕ੍ਰੈਸ਼ਰ ਲਗਾਉਣ ਦੀ ਪੂਰੀ ਫੁੱਲ ਤਿਆਰੀ ਹੈ ਜੀ ਇਸ ਜਗ੍ਹਾ ਦੇ ਉੱਪਰ ਵੀ। ਤੇ ਤੁਸੀਂ ਆਪੇ ਹਿਸਾਬ ਲਾ ਲਓ ਬਈ ਇੰਨੀ ਬਰਬਾਦੀ ਮਤਲਬ ਹੋਈ ਹੈ ਇਸ ਏਰੀਏ ਦੀ, ਇਸ ਜਿਹੜਾ ਜਿੰਨਾ ਵੀ ਪਾਣੀ ਜਿਹੜਾ ਉੱਪਰੋਂ ਆਇਆ ਸੀ, ਕੁਦਰਤੀ ਇੱਕ ਆਫਤ ਲਗਾ ਸਕਦੇ ਆ, ਪਰ ਉਸ ਆਫਤ ਨੂੰ ਮਤਲਬ ਜ਼ਿਆਦਾ ਜ਼ੋਰ ਜਿਹੜਾ ਸਾਡੇ ਜਿਹੜੇ ਜਿੰਨੇ ਵੀ ਕ੍ਰੈਸ਼ਰ ਸਾਡੇ ਇਸ ਏਰੀਏ ਵਿੱਚ ਲੱਗੇ ਉਹਨਾਂ ਨੇ ਦਿੱਤਾ ਕਿ ਇੰਨੀ ਡੂੰਘੀ। ਔਰ ਇੱਕ ਨਵੀਂ ਗੱਲ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਹਿਮਾਚਲ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਨਵੀਂ ਪਾਲਿਸੀ ਮਾਈਨਿੰਗ ਦੀ ਤਿਆਰ ਕਰ ਦਿੱਤੀ ਹੈ ਸਾਡੇ ਵਾਸਤੇ। ਪਹਿਲਾਂ ਮਸ਼ੀਨਰੀ ਅਲਾਉ ਨਹੀਂ ਸੀ, ਵਿਦਆਊਟ ਮਸ਼ੀਨਰੀ 2 ਜਾਂ 3 ਫੁੱਟ ਦੀ ਆਪਾਂ ਪਟਾਈ ਕਰ ਸਕਦੇ ਸੀ, ਤਾਂ ਵੀ ਮਤਲਬ ਵਿਦਆਊਟ ਮਸ਼ੀਨਰੀ ਇਹਨਾਂ ਨੇ 40-40 ਫੁੱਟ ਤੱਕ ਮਾਈਨਿੰਗ ਕੀਤੀ ਹੋਈ ਹੈ।
ਮੈਨੂਅਲ ਮਾਈਨਿੰਗ ਹੁੰਦੀ।
ਤੇ ਹੁਣ ਜਿਹੜੀ ਹੈ ਨਵੀਂ ਪਾਲਿਸੀ ਹੈ 2024 ਦੀ, ਉਹਦੇ ਵਿੱਚ ਮਸ਼ੀਨਰੀ ਅਲਾਉ ਕਰ ਦਿੱਤੀ। ਔਰ ਮਸ਼ੀਨਰੀ ਅਲਾਉ ਕਰਨ ਦੇ ਨਾਲ ਤੁਸੀਂ ਦੇਖੋ ਭਈ ਕਿੰਨਾ ਡੂੰਘਾ ਤੱਕ ਇਹਦਾ ਪਤਾਲ ਪੁੱਟ ਦੇਣਗੇ ਇਸ ਹਿਸਾਬ ਨਾਲ ਤਾਂ।
ਬਿਲਕੁਲ।
ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਸੁਧਾਰ ਸਾਡੇ ਏਰੀਏ ਦਾ ਹੋਏਗਾ, ਕਿਉਂਕਿ ਪੱਥਰਾਂ ਦੇ ਕੇ ਲੋਕ ਕ੍ਰੈਸ਼ਰ ਲਾਉਣ ਨੂੰ ਬਸ ਲਾਈਨ ਲੱਗੀ ਹੋਈ ਹੈ ਕਿ ਸਾਨੂੰ ਕ੍ਰੈਸ਼ਰ ਇੱਥੇ ਲਗਾਉਣ ਦਿਓ।
ਸਰਕਾਰ ਨੇ ਮੁਆਵਜ਼ੇ ਦਾ ਵੀ ਐਲਾਨ ਕੀਤਾ ਸੀ, ਜਿਨ੍ਹਾਂ ਦੀ ਜ਼ਮੀਨਾਂ ਤਬਾਹ ਹੋਈਆਂ, ਝੋਨੇ ਦੀ ਪੂਰੀ ਫਸਲ ਤਬਾਹ ਹੋ ਗਈ ਲੋਕਾਂ ਦੀ, ਮੁਆਵਜ਼ਾ ਕੋਈ ਦਿੱਤਾ ਇੱਥੇ ਸਰਕਾਰ ਨੇ?
ਮੁਆਵਜ਼ਾ ਜੀ ਮਿਲਿਆ ਕਈਆਂ ਨੂੰ, ਐਸਾ ਨਹੀਂ ਹੈ ਵੀ ਨਹੀਂ ਮਿਲਿਆ ਕਈਆਂ ਨੂੰ ਮੁਆਵਜ਼ਾ। ਮੁਆਵਜ਼ਾ ਸਰਕਾਰ ਨੇ ਦਿੱਤਾ, ਵੈਸੇ ਨਾ ਮਾਲੂਮ ਹੀ ਹੈ, ਨਾ ਮਤਲਬ ਥੋੜ੍ਹਾ ਨਾ ਮਾਤਰ ਮੁਆਵਜ਼ਾ ਜਿਹੜਾ ਦਿੱਤਾ। ਬਾਕੀ ਕਈ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਵੀ ਰੁੜ ਗਈਆਂ, ਲੇਕਿਨ ਬਹੁਤ ਹੀ ਘੱਟ, ਮਤਲਬ 100 ਵਿੱਚੋਂ ਤੁਸੀਂ ਲਾ ਲਓ ਵੀ ਕੋਈ 10% ਲੋਕਾਂ ਨੂੰ ਪੈਸਾ ਮਿਲਿਆ ਤੇ ਬਾਕੀ ਨਹੀਂ ਮਿਲਿਆ। ਬਾਕੀ ਮਕਾਨ ਜਿਨ੍ਹਾਂ ਦੇ ਰੁੜੇ ਸੀ ਉਹਨਾਂ ਨੂੰ ਮਕਾਨ ਜ਼ਰੂਰ ਬਣ ਗਏ ਨਾ, ਤੇ ਬਾਕੀ ਜਿਹੜੇ ਰਹੀ ਫਸਲ ਦੀ ਔਰ ਜ਼ਮੀਨ ਦੀ ਗੱਲ, ਉਸ ਦਾ ਕੋਈ ਮਤਲਬ ਉਹ ਨਹੀਂ ਹੈ।
ਮੈਂ ਦੱਸਣਾ ਚਾਹਾਂਗਾ ਵੀ ਇਹ ਉਹ ਜਗ੍ਹਾ ਹੈ ਜਿੱਥੋਂ ਹਿਮਾਚਲ ਵਾਲੇ ਪਾਸੇ ਹੈਲੀਕਾਪਟਰ ਦੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਸੀ। ਮੇਰੇ ਇੱਧਰਲੇ ਪਾਸੇ ਇੱਕ ਘਰ ਹੈ, ਜਿਹੜਾ ਘਰ ਪਹੁੰਚ ਬੰਦ ਹੋ ਗਈ ਸੀਗੀ ਬਿਲਕੁਲ ਹੀ, ਤੇ ਉਹ ਲੋਕਾਂ ਦਾ ਉਸ ਸਮੇਂ ਹਾਲਤ ਇਹ ਸੀਗੀ ਵੀ ਮੌਤ ਸਾਹਮਣੇ ਜਾਪਦੀ ਸੀਗੀ। ਇਹ ਜਗ੍ਹਾ ਜਿੱਥੇ ਮੈਂ ਖੜਾ ਹਾਂ, ਮੇਰੇ ਨਾਲੋਂ ਵੀ ਲਗਭਗ 12-13 ਫੁੱਟ ਪਾਣੀ ਸੀਗਾ ਉਸ ਦਿਨ। ਮੈਂ ਕੋਸ਼ਿਸ਼ ਕਰਾਂਗਾ ਪੁਰਾਣੀਆਂ ਕਲਿੱਪਸ ਜੇ ਲੱਭਣ ਤੇ ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂ ਇਸ ਵੀਡੀਓ ਦੇ ਵਿੱਚ। ਵਿਜੇ ਜੀ, ਜਦੋਂ ਹੜ੍ਹ ਦੇ ਹਾਲਾਤ ਆਪਾਂ ਦੇਖੇ ਹੈ, ਕ੍ਰੈਸ਼ਰ ਵਾਲੇ ਨੇ ਉਦੋਂ ਪੱਟੀ ਹੈ, ਮੈਂ ਉਦੋਂ ਮੌਕੇ ਦਾ ਇੱਕ ਦੋ ਦਿਨ ਪਹਿਲਾਂ ਉੱਥੇ ਹੀ ਸੀਗਾ।
ਜੀ, ਜੀ।
ਬੰਨ੍ਹ ਬਣਨ ਦੀ ਗੱਲ ਸੀਗੀ ਤਾਂ ਨੂਰਪੁਰ ਤੋਂ ਸ਼ਾਇਦ ਕੋਈ ਵਿਧਾਇਕ ਆਏ ਵੀ ਸੀਗੇ ਮੌਕੇ ਤੇ।
ਜੀ।
ਸਰਕਾਰ ਦੇ ਵਿੱਚ ਬੈਠੇ ਐਮਐਲਏ ਜਾਂ ਅੱਜ ਸਰਕਾਰ ਤੋਂ ਬਾਹਰ ਬੈਠੇ, ਉਹ ਵੀ ਕੋਈ ਰੌਲਾ ਨਹੀਂ ਪਾ ਰਹੇ ਇਹਦੇ ਵਿਰੁੱਧ?
ਨਹੀਂ, ਦੇਖੋ ਜੀ, ਜਿਹੜੇ ਸਾਡੇ ਇੱਥੇ ਦੇ ਇਸ ਵੇਲੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਤਾਂ ਮਾਈਨਿੰਗ ਦੇ ਖਿਲਾਫ ਵੈਸੇ ਬਹੁਤ ਸਾਡੇ ਨਾਲ ਮਤਲਬ ਚੱਲੇ ਨੇ ਉਹ, ਉਹਨਾਂ ਨੇ ਮਾਈਨਿੰਗ ਨੂੰ, ਪਰ ਉਹ ਇੱਕ ਹੁਣ 68 ਐਮਐਲਏ ਨੇ, ਤਾਂ 68 ਵਿੱਚੋਂ ਇੱਕ ਬੋਲੇਗਾ ਤਾਂ ਬਾਕੀ ਜਿਹੜੇ ਉਹਨੂੰ ਦਬਾ ਲੈਂਦੇ ਨੇ। ਤਾਂ ਉਹ ਜ਼ਿਆਦਾਤਰ ਮਤਲਬ ਆਵਾਜ਼ ਜਿਹੜੀ ਆ ਉਹਨਾਂ ਨੇ ਬਹੁਤ ਚੱਕੀ ਹੈ। ਮਤਲਬ ਐਸਾ ਹੈ ਕਿ ਆਵਾਜ਼ ਤਾਂ ਚੁੱਕਦੇ ਨੇ ਵਿੱਚ, ਪਰ ਉਹ ਇੱਕ ਅੱਧਾ ਬੰਦਾ ਆਵਾਜ਼ ਚੁੱਕਦਾ ਹੈ ਤੇ ਇਸ ਕਰਕੇ ਉਹ ਆਵਾਜ਼ ਜਿਹੜੀ ਉੱਥੇ ਦੀ ਉੱਥੇ ਦੱਬੀ ਰਹਿੰਦੀ ਹੈ। ਅਸੀਂ ਚਾਰ ਪੰਜ ਬੰਦੇ ਆ ਜਾਂ ਬਾਕੀ ਹੋਰ ਸਾਡੀ ਕਮੇਟੀਆਂ ਜਿਹੜੀਆਂ ਥੱਲੇ ਤੱਕ ਹੈਗੀਆਂ, ਜਿਹੜੀਆਂ ਮਾਈਨਿੰਗ ਦੇ ਖਿਲਾਫ ਅਸੀਂ ਸ਼ੁਰੂ ਤੋਂ ਲੜਦੇ ਆ ਰਹੇ ਹਾਂ, ਤਾਂ ਅੱਗੇ ਵੀ ਸਾਡੀ ਜਿਹੜੀ ਲੜਾਈ ਉਹ ਜਾਰੀ ਰਹੇਗੀ। ਅਸੀਂ ਇਹੀ ਕਹਿੰਦੇ ਹਾਂ, ਪਰ ਇੰਨਾ ਜ਼ਰੂਰ ਹੈ ਕਿ ਸਰਕਾਰ ਨੇ 2010 ਤੋਂ ਬਾਅਦ ਵਿੱਚ ਕੋਈ ਕ੍ਰੈਸ਼ਰ ਨੂੰ ਮਨਜ਼ੂਰੀ ਨਹੀਂ ਦਿੱਤੀ ਇਸ ਏਰੀਏ ਦੇ ਵਿੱਚ। ਤੇ ਮੈਂ ਮਤਲਬ ਤੁਹਾਡੇ ਚੈਨਲ ਦੇ ਰਾਹੀਂ ਸਰਕਾਰ ਨੂੰ, ਹਿਮਾਚਲ ਸਰਕਾਰ ਔਰ ਪੰਜਾਬ ਸਰਕਾਰ ਨੂੰ ਇੱਕ ਇਹ ਵੀ ਚੇਤਾਉਣਾ ਚਾਹੁੰਦਾ ਵੀ ਜਿਹੜੀ ਬਾਉਂਡਰੀ ਹੈ, ਉਸ ਬਾਉਂਡਰੀ ਤੋਂ ਵੀ ਘੱਟ ਤੋਂ ਘੱਟ ਕੋਈ ਨਾ ਕੋਈ ਮਾਈਨਿੰਗ ਪਾਲਿਸੀ ਦੇ ਵਿੱਚ ਕਰੋ ਕਿ ਇਸ ਬਾਉਂਡਰੀ ਤੋਂ ਇੰਨੀ ਦੂਰ ਤੱਕ ਆਪਾਂ ਕ੍ਰੈਸ਼ਰ ਜਾਂ ਨਹੀਂ ਲਗਾ ਸਕਦੇ। ਆਬਾਦੀ ਤੇ ਚਲੋ ਹੈ ਹੀ ਹੈ, ਪਰ ਇਹਨਾਂ ਨੇ ਜਿਹੜੀਆਂ ਹੁਣ ਪੰਜਾਬ ਦੀਆਂ ਬਾਉਂਡਰੀਆਂ, ਬਿਲਕੁਲ ਪੰਜਾਬ ਹਿਮਾਚਲ ਦੀ ਬਾਉਂਡਰੀ ਦੇ ਉੱਪਰ ਹੀ ਕ੍ਰੈਸ਼ਰ ਲੱਗ ਗਿਆ। ਨੁਕਸਾਨ ਫਿਰ ਵੀ ਜਿਹੜਾ ਕ੍ਰੈਸ਼ਰ ਹੁਣ ਲੱਗ ਰਿਹਾ ਇੱਥੇ, ਉਹਦਾ ਨੁਕਸਾਨ ਜ਼ਿਆਦਾਤਰ ਸਾਡੇ ਨਿਚਲੇ ਖੇਤਰ ਹਿਮਾਚਲ ਦੇ ਜਿਹੜੇ ਕਾਫੀ ਇਲਾਕੇ ਨੇ, ਜਿਹੜੇ ਆਪਾਂ ਕੋਡੂ ਬਿੱਲਾ ਲਾ ਲਓ, ਥੱਲੇ ਪਰਾਲ, ਮਲਕਾਣਾ, ਨੀਚੇ ਤੱਕ ਜਿਹੜੇ ਨੇ, ਇਨ ਕ੍ਰੈਸ਼ਰ ਦਾ ਜਿਹੜਾ ਪ੍ਰਭਾਵ ਹੈ, ਕਿਉਂਕਿ ਪੰਜਾਬ ਦੇ ਵਿੱਚ ਕ੍ਰੈਸ਼ਰ ਜਿਹੜਾ ਲੱਗਦਾ, ਉਹਦੇ ਵਿੱਚ ਸਿਰਫ 2-3 ਕਨਾਲ ਦੇ ਵਿੱਚ ਕ੍ਰੈਸ਼ਰ ਨੂੰ ਅਨੁਮਤੀ ਦੇ ਦਿੱਤੇ ਜਾਂਦੇ ਨੇ, ਲੇਕਿਨ ਪੁੱਟਣਾ ਉਹਨਾਂ ਨੇ ਹਿਮਾਚਲ ਹੀ ਹੈ। ਰਾਤ ਨੂੰ ਪੁੱਟਣ, ਦਿਨ ਨੂੰ ਪੁੱਟਣ, ਜਦੋਂ ਵੀ ਪੁੱਟਣ, ਕਿਉਂਕਿ ਸਾਡੇ ਜਿਹੜੇ ਮਾਈਨਿੰਗ ਵਿਭਾਗ ਹੈ, ਉਹ ਵੀ ਸੁੱਤਾ ਪਿਆ ਇਸ ਮਾਮਲੇ ਦੇ ਵਿੱਚ। ਅੱਜ ਹਜ਼ਾਰਾਂ ਟਰੱਕ ਨਿਕਲ ਰਹੇ ਨੇ ਇੱਕ ਇਸ ਜਗ੍ਹਾ ਤੋਂ, ਜਦੋਂ ਟਰੱਕ ਨਿਕਲਦੇ ਨੇ ਭਰ ਕੇ ਚਾਰ ਪੰਜ ਕ੍ਰੈਸ਼ਰਾਂ ਦੇ ਉੱਪਰੋਂ ਦੀ ਵਿਦਆਊਟ ਬਿੱਲ ਤੋਂ, ਔਰ ਅੱਗੇ 50-500 ਮੀਟਰ ਤੇ ਜਾ ਕੇ ਇੱਕ ਮਾਈਨਿੰਗ ਦੀ ਪੋਸਟ ਬਣੀ ਹੋਈ ਹੈ ਪੰਜਾਬ ਦੀ। ਹਿਮਾਚਲ ਦਾ ਮਾਲ ਪੱਟਿਆ ਜਾ ਰਿਹਾ, ਮਾਈਨਿੰਗ ਦੀ ਪਰਚੀ ਪੰਜਾਬ ਕੱਟ ਰਿਹਾ ਉਸੇ ਮਾਲ ਦੀ। ਤੇ ਸਾਡੇ ਮਤਲਬ ਜਿਹੜਾ ਮਾਈਨਿੰਗ ਵਿਭਾਗ ਹੈ, ਉਹਨੂੰ ਕੋਈ ਸੁਰਤ ਨਹੀਂ ਹੈ ਵੀ ਕੀ ਹੋ ਰਿਹਾ ਇਹਦੇ ਵਿੱਚ।
ਲੋਕਾਂ ਦੀ ਮੌਜੂਦਾ ਪੋਜੀਸ਼ਨ ਕੀ ਹੈ? ਲੋਕ ਕੀ ਸੋਚ ਰਹੇ ਆ ਇਹਦੇ ਬਾਰੇ ਚ? ਚਲੋ ਤੁਸੀਂ ਆਗੂ ਹੋ, 5, 7, 10 ਜਣੇ ਕਾਫੀ ਲੰਬੇ ਸਮੇਂ ਤੋਂ, ਤੁਹਾਡੇ ਸਾਥੀ ਕੁਲਦੀਪ ਜੀ, ਤੁਸੀਂ ਲੰਬੇ ਸਮੇਂ ਤੋਂ ਬੋਲ ਰਹੇ ਹੋ। ਲੋਕ ਕੀ ਹੁਣ ਸਮਝਦੇ, ਲੋਕਾਂ ਦੇ ਵਿੱਚ ਕੀ ਹੈ ਮਨ?
ਦੇਖੋ ਜੀ, ਲੋਕਾਂ ਦਾ ਤਾਂ ਇਹੀ ਹੈ ਵੀ ਇਹ ਬੰਦ ਹੋ ਜਾਣ। ਲੋਕ ਵੀ ਚਾਹੁੰਦੇ ਨੇ ਵੀ ਬੰਦ ਹੋ ਜਾਣ। ਮੈਂ ਆਪਣੀ ਪੰਚਾਇਤ ਦੀ ਮਿਸਾਲ ਦਿੰਨਾ, ਸਾਡੀ ਪੰਚਾਇਤ ਨੇ ਇਹਨਾਂ ਦੋ ਕ੍ਰੈਸ਼ਰਾਂ ਦੀ, ਜਦੋਂ ਵੀ ਅਸੀਂ ਕਿਸੇ ਮੰਤਰੀ ਕੋਲ ਜਾਂਦੇ ਹਾਂ, ਕਿਸੇ ਐਮਐਲਏ ਕੋਲ ਜਾਂਦੇ ਹਾਂ ਜਾਂ ਮੁੱਖ ਮੰਤਰੀ ਕੋਲ ਜਾਂਦੇ ਹਾਂ, ਉਹ ਸਭ ਤੋਂ ਪਹਿਲਾਂ ਇਹ ਕਹਿੰਦਾ ਵੀ ਇਹ ਜਿਹੜੇ ਕ੍ਰੈਸ਼ਰ ਨੇ, ਤੁਹਾਡੀ ਪੰਚਾਇਤ ਨੇ ਐਨਓਸੀ ਦਿੱਤੀਆਂ ਤਾਂ ਲੱਗੇ ਨੇ। ਪਰ ਉਸ ਐਨਓਸੀ ਦੇ ਵਿੱਚ ਇੱਕ ਲਿਖਿਆ ਕਿ ਅਗਰ ਤੁਸੀਂ ਅੰਧਾਧੁੰਦ ਮਾਈਨਿੰਗ ਕਰਦੇ ਹੋ, ਲੋਕਾਂ ਨੂੰ ਨੁਕਸਾਨ ਪਹੁੰਚਦਾ, ਤਾਂ ਤੁਹਾਡੀ ਐਨਓਸੀ ਰੱਦ ਵੀ ਕੀਤੀ ਜਾ ਸਕਦੀ ਹੈ। ਅਸੀਂ ਉਹ ਪ੍ਰਸਤਾਵ ਇੱਕ ਸਪੈਸ਼ਲ ਕੋਰਮ ਕੀਤਾ, ਜਿਸ ਦੇ ਵਿੱਚ ਲੋਕਾਂ ਦੀ ਗਿਣਤੀ ਜ਼ਿਆਦਾ ਤੋਂ ਜ਼ਿਆਦਾ, ਮਤਲਬ 700-800 ਬੰਦਾ ਸੀ, ਕਿਉਂਕਿ ਇੱਕ ਪਾਲਿਸੀ ਹੈ ਜਿਹਦੇ ਵਿੱਚ ਤੁਸੀਂ ਤਿੰਨ ਚੌਥਾਈ ਅਗਰ ਜਿਹੜੀ ਸਟਰੈਂਥ ਹੈ ਨਾ, ਅਗਰ ਪੰਚਾਇਤ ਨੂੰ, ਸਰਪੰਚ ਨੂੰ ਵੀ ਅਗਰ ਉਤਾਰਨਾ ਨਾ ਕੁਛ ਕੁਰਸੀ ਤੋਂ, ਤਾਂ ਤਿੰਨ ਚੌਥਾਈ ਅਗਰ ਕੋਰਮ ਪੂਰਾ ਹੋ ਜਾਂਦਾ ਤਾਂ ਸਰਪੰਚ ਨੂੰ ਵੀ ਲਾਹ ਸਕਦੀ ਹੈ ਜਿਹੜੀ ਸਾਡੀ ਗ੍ਰਾਮ ਸਭਾ ਹੈ।
ਠੀਕ ਹੈ।
ਤਾਂ ਅਸੀਂ ਉਹ ਐਨਓਸੀ ਜਿਹੜੀ ਹੈ ਇਹਨਾਂ ਦੀ, ਦੋ ਕ੍ਰੈਸ਼ਰਾਂ ਦੀ ਐਨਓਸੀ ਜਿਹੜੇ ਲੱਗੇ ਨੇ, ਕਿਉਂਕਿ ਇਹਨਾਂ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਸਾਡਾ, ਚਾਹੇ ਪੰਜਾਬ ਦਾ ਇਲਾਕਾ ਲਾ ਲਓ, ਚਾਹੇ ਤੁਸੀਂ ਲਾ ਲਓ ਹਿਮਾਚਲ ਦਾ ਜਿਹੜਾ ਥੱਲੇ ਤੱਕ ਇਲਾਕਾ ਹੈ, ਇਹ ਦੋ ਕ੍ਰੈਸ਼ਰ ਜਿਹੜੇ ਲੱਗੇ ਨਾ, ਇੱਕ ਗੋਲਡਨ ਕਰਮਜੋਤ ਸਟੋਨ ਕ੍ਰੈਸ਼ਰ ਹੈ, ਇੱਕ ਹਿਮਾਚਲ ਸਟੋਨ ਕ੍ਰੈਸ਼ਰ ਹੈ, ਜਿਹੜੇ ਇੱਥੋਂ ਦੇ ਸਿਰਫ 1-2 ਕਿਲੋਮੀਟਰ ਦੀ ਦੂਰੀ ਦੇ ਉੱਪਰ ਨੇ। ਇਹਨਾਂ ਦੀ ਮਤਲਬ ਅੰਧਾਧੁੰਦ ਮਾਈਨਿੰਗ ਦੇ ਕਰਕੇ, ਗੈਰ ਕਾਨੂੰਨੀ ਮਾਈਨਿੰਗ ਕਰਕੇ ਇਹ ਪੂਰਾ ਜਿਹੜਾ ਇਲਾਕਾ ਜਿਹੜਾ ਸੀ ਬਰਬਾਦ ਹੋ ਗਿਆ, ਕਿਉਂਕਿ ਨਦੀ ਨੇ ਰੁਖ ਕੀਤਾ ਤੇ ਪਿੰਡਾਂ ਵਾਲੇ ਪਾਸੇ ਨੂੰ ਚਲੀ ਗਈ ਨਦੀ। ਤੇ ਇਹਨਾਂ ਦੀਆਂ ਅਸੀਂ ਦੋਨਾਂ ਦੀਆਂ ਐਨਓਸੀਆਂ ਵੀ ਰੱਦ ਕਰਕੇ ਡੀਸੀ ਸਾਹਿਬ ਤੱਕ ਭੇਜ ਦਿੱਤੀਆਂ, ਉੱਪਰ ਸਰਕਾਰ ਤੱਕ ਭੇਜ ਦਿੱਤੀਆਂ ਵੀ ਇਹਨਾਂ ਦੋਨਾਂ ਕ੍ਰੈਸ਼ਰਾਂ ਦੀ ਐਨਓਸੀ ਜਿਹੜੀ ਹੈ ਰੱਦ ਕੀਤੀ ਗਈ ਹੈ ਪੰਚਾਇਤ ਦੀ ਤਰਫੋਂ, ਕਿਉਂਕਿ ਇਹਨਾਂ ਨੇ ਮਤਲਬ ਸਾਡੇ ਪਿੰਡਾਂ ਦਾ ਨੁਕਸਾਨ, ਸਾਡੀਆਂ ਵਾਹਣਯੋਗ ਜ਼ਮੀਨਾਂ ਜਿਹੜੀਆਂ ਨੇ ਇਸ ਕ੍ਰੈਸ਼ਰ ਦੇ ਨਾਲ ਇਹਨਾਂ ਨਾਲ ਗਈਆਂ ਨੇ। ਸਾਡੇ ਕੋਲੇ ਡਾਟਾ ਹੈ ਪੂਰਾ, ਮਤਲਬ ਔਨ ਰਿਕਾਰਡ ਹੈ ਸਾਡੇ ਕੋਲ ਵੀ ਕਿੰਨਾ ਕਿੰਨਾ ਨੁਕਸਾਨ, ਕਿੰਨੀ ਜ਼ਮੀਨ ਰੁੜੀ ਹੈ, ਕਿੰਨੀ ਫਸਲ ਰੁੜ ਗਈ, ਕਿੰਨਾ ਸਾਡੀ ਘੱਟ ਤੋਂ ਘੱਟ ਵੀ 2000 ਏਕੜ ਜਿਹੜੀ ਜ਼ਮੀਨ ਹੈ ਉਹ ਪੱਥਰਾਂ ਦੇ ਵਿੱਚ ਤਬਦੀਲ ਹੋ ਗਈ ਨਾ ਕ੍ਰੈਸ਼ਰਾਂ ਦੇ ਕਰਕੇ। ਲੇਕਿਨ ਸਰਕਾਰ ਨੂੰ ਅਜੇ ਤੱਕ ਵੀ ਇਹ ਨਹੀਂ ਹੈ ਵੀ ਇਹਨਾਂ ਨੂੰ ਬੰਦ ਕਰੀਏ ਅਸੀਂ, ਕਿ ਮਾਈਨਿੰਗ ਕਿੰਨੀ ਕਿੰਨੀ ਡੂੰਘੀ ਇਹ ਮਾਈਨਿੰਗ ਕਰ ਰਹੇ ਨੇ। ਰਾਤ ਨੂੰ ਤੁਸੀਂ, ਮੈਂ ਕਹਿੰਦਾ ਤੁਸੀਂ ਸੌ ਨਹੀਂ ਸਕਦੇ ਇਹਨਾਂ ਦੇ, ਕਿਉਂਕਿ 2, 4, 5, 700 ਮੀਟਰ ਦੂਰ ਤੱਕ ਸਾਡੇ ਘਰ ਨੇ, ਤਾਂ ਉੱਥੋਂ ਦੇ ਸੌਣਾ ਉਸ ਬੰਦਿਆਂ ਵਾਸਤੇ ਬਹੁਤ ਹੀ ਬੱਤਰ ਹੈ ਜੀ।
ਅੱਜ ਵੀ ਮਾਈਨਿੰਗ ਜਿੱਥੋਂ ਇਹ ਹੁਣ ਪੱਟ ਰਹੇ ਆ, ਮੈਂ ਹੁਣੀ ਵੀਡੀਓਜ਼ ਇੱਕ ਦੇਖੀਆਂ ਜਿਹਦੇ ਵਿੱਚ ਵੀਡੀਓ ਕਾਹਨੂੰ ਰਿਕਾਰਡ ਹੀ ਕੀਤੀ ਆ ਆਪਾਂ, ਜਿਹ 'ਚੋਂ ਮਾਈਨਿੰਗ ਹਜੇ ਵੀ ਕਰੀ ਜਾਂਦੇ ਪਏ ਆ ਕ੍ਰੈਸ਼ਰ ਵਾਲੇ, ਤੇ ਕੋਈ ਹੁਣ ਰੋਕ ਨਹੀਂ ਰਿਹਾ ਇਹਨਾਂ ਨੂੰ, ਕਿਉਂਕਿ ਹੁਣੀ ਤਾਂ ਇੱਥੇ ਪਾੜ ਪਿਆ ਸੀਗਾ ਪੂਰਾ।
ਦੇਖੋ ਜੀ, ਕੋਈ ਨਹੀਂ ਰੋਕ ਰਿਹਾ, ਕਿਉਂਕਿ ਹਿਮਾਚਲ 'ਚ ਸਭ ਤੋਂ ਵੱਡੀ ਹੈ ਕਿ ਮਾਈਨਿੰਗ ਲੀਜ਼ ਮਿਲ ਜਾਂਦੀ ਹੈ। ਮਾਈਨਿੰਗ ਲੀਜ਼ ਦੇ ਵਿੱਚ ਤੁਸੀਂ ਪੁੱਟ ਸਕਦੇ ਹੋ, ਪਰ ਉਸ ਦੇ ਵਿੱਚ ਵੀ ਕੋਈ ਮਤਲਬ ਪਾਲਿਸੀ ਬਣੀ ਹੈ ਵੀ ਤੁਸੀਂ ਕਿੰਨਾ ਪੁੱਟ ਸਕਦੇ ਹੋ, ਕਿੰਨਾ ਤੁਸੀਂ ਕਰ ਸਕਦੇ ਹੋ।
ਤੇ ਜਿੱਥੇ ਪਹਿਲਾਂ ਪਾਣੀ ਆਇਆ ਉੱਥੇ ਹੀ ਹੁਣ ਪੱਟੀ ਜਾਂਦੇ ਪਏ ਆ।
ਹਾਂ, ਪੁੱਟ ਰਹੇ, ਉਸੇ ਜਗ੍ਹਾ ਤੋਂ ਪੁੱਟ ਰਹੇ, ਜਿੱਥੇ ਪਾਣੀ ਆਇਆ ਉਸੇ ਜਗ੍ਹਾ ਤੋਂ ਪੁੱਟ ਰਹੇ। ਪਰ ਇਹ ਹੈ ਵੀ ਮੈਂ ਉਹੀ ਕਹਿਣਾ ਚਾਹੁੰਦਾ ਵੀ ਥੋੜਾ ਵਿਭਾਗ ਵੀ ਜਾਗੇ ਜਿਨ੍ਹਾਂ ਕੋਲ, ਕਿਉਂਕਿ ਦਫ਼ਤਰਾਂ ਵਿੱਚ ਬਹਿ ਕੇ ਆਪਾਂ ਚਿੱਠੀਆਂ ਲਿਖ ਲਿਖ ਕੇ ਭੇਜੀ ਜਾਂਦੇ ਹਾਂ ਵੀ ਬਿਲਕੁਲ ਠੀਕ ਹੈ ਜੀ, ਕੰਮ ਚੱਲਿਆ, ਠੀਕ ਹੈ ਜੀ। ਪਰ ਐਕਚੁਅਲ 'ਚ ਅਗਰ ਤੁਸੀਂ ਔਨ ਗਰਾਊਂਡ ਦੇਖੋ ਤਾਂ ਮਾਈਨਿੰਗ ਅਜੇ ਤੱਕ ਵੀ ਰੁਕੀ ਨਹੀਂ ਹੈ, ਕੰਮ ਵਧਿਆ ਹੈ ਜੀ ਉਸ ਤੋਂ ਪਹਿਲਾਂ ਤੋਂ।
ਭਵਿੱਖ ਕੀ ਲੱਗਦਾ ਹੁਣ? ਕੀ ਬਣੂਗਾ?
ਭਵਿੱਖ ਦੇਖੋ ਜੀ, ਆਉਣ ਵਾਲਾ ਸਮਾਂ ਮੈਂ ਅੱਜ ਤੁਹਾਨੂੰ ਦੱਸ ਦਿੰਦਾ, ਅੱਜ ਤੋਂ 15-20 ਸਾਲ ਪਹਿਲਾਂ ਇਹ ਜਿੰਨੇ ਲੋਕ ਨੇ ਥੱਲੇ ਤੱਕ ਪਿੰਡਾਂ ਨੂੰ, ਇਹਨਾਂ ਨੂੰ ਜਾਣਾ ਪੈਣਾ ਉੱਠ ਕੇ। ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ, ਚਾਹੇ ਪੰਜਾਬ ਗੌਰਮੈਂਟ ਹੈ, ਚਾਹੇ ਹਿਮਾਚਲ ਗੌਰਮੈਂਟ ਹੈ, ਜਿਹੜੇ ਵੀ ਬੰਦੇ ਇੱਥੇ ਰਹਿ ਰਹੇ ਨੇ, ਜਾਂ ਤਾਂ ਸਾਨੂੰ 50-50 ਲੱਖ ਰੁਪਈਆ ਦੇ ਕੇ ਜ਼ਮੀਨਾਂ ਦੇ ਦੇਣ, ਜਿੰਨੀ ਸਾਡੀਆਂ ਵਾਹਣਯੋਗ ਜ਼ਮੀਨੀ ਮਲਕੀਤੀ ਭੂਮੀ ਜਿੰਨੀ ਸਾਡੀ ਬਣਦੀ ਹੈ ਸਾਨੂੰ ਦਿਓ ਕਿਤੇ, ਅਸੀਂ ਰਹਿ ਲੈਂਦੇ, ਤੁਸੀਂ ਇੱਥੇ ਜੋ ਮਰਜ਼ੀ ਲਗਾਉਣਾ ਲਗਾ ਲਓ। ਫਿਰ ਜਾਂ ਸਾਨੂੰ ਤੁਸੀਂ ਇੱਦਾਂ ਕਰੋ ਵੀ ਭਾਵੇਂ ਦੇਸ਼ ਨਿਕਾਲਾ ਦੇ ਦਿਓ, ਜਾਂ ਜ਼ਹਿਰ ਦੇ ਦਿਓ, ਮਾਰ ਦਿਓ। ਸੋ ਇਹੀ ਹੈ ਜੀ ਸਾਡਾ ਭਵਿੱਖ। ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਬਹੁਤ ਮਾੜਾ ਹੈ। ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਗਾਲਾਂ ਕੱਢਣੀਆਂ ਵੀ ਤੁਸੀਂ ਕੀ ਕੀਤਾ ਸਾਡੇ ਵਾਸਤੇ।
ਲੋਕਾਂ ਨੂੰ ਕੀ ਸੁਨੇਹਾ ਇਹਦੇ ਬਾਰੇ 'ਚ?
ਮੈਂ ਤਾਂ ਲੋਕਾਂ ਨੂੰ ਜੀ ਤੁਹਾਡੇ ਚੈਨਲ ਦੇ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਜਾਗ ਜਾਓ, ਜਦੋਂ ਤੱਕ ਨਹੀਂ ਜਾਗਾਂਗੇ ਤਾਂ ਨਹੀਂ ਤਾਂ ਇਹਨਾਂ ਨੇ ਤੁਹਾਨੂੰ ਨਹੀਂ ਛੱਡਣਾ, ਬਿਲਕੁਲ ਬਰਬਾਦ ਕਰਕੇ ਰੱਖ ਦੇਣਾ। ਇਹ ਲੋਕ ਬਾਹਰ ਦੇ ਨੇ, ਤੁਸੀਂ ਇਸ ਪਿੰਡ ਦੇ, ਇਸ ਇਲਾਕੇ ਦੇ ਰਹਿਣ ਵਾਲੇ ਹੋ, ਤੁਹਾਡੇ ਬਜ਼ੁਰਗਾਂ ਨੇ ਇਹ ਜ਼ਮੀਨਾਂ ਜਿਹੜੀਆਂ ਸੌਖੀਆਂ ਨਹੀਂ ਬਣੀਆਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਅਸੀਂ ਇਹ ਜ਼ਮੀਨਾਂ ਬਣਾਈਆਂ। ਪਹਿਲਾਂ ਅਸੀਂ ਡੈਮ ਤੋਂ ਉੱਪਰ ਰਹਿੰਦੇ ਸੀ ਲੋਕ, ਤਾਂ ਉਹ ਜਦੋਂ ਡੈਮ ਬਣਿਆ ਤਾਂ ਲੋਕ ਇੱਧਰ ਆ ਕੇ ਬਸ ਗਏ। ਹੁਣ ਕ੍ਰੈਸ਼ਰ ਲਗਾ ਤੇ ਇਹਨਾਂ ਨੇ, ਤਾਂ ਉਹਦੇ ਕਰਕੇ ਦੁਬਾਰਾ ਫਿਰ ਦੁਬਾਰਾ ਉਹੀ ਹਾਲਾਤ। ਮਤਲਬ ਇਹ ਹੈ ਵੀ 50-60 ਸਾਲ ਬਾਅਦ ਜਿਹੜੇ ਨੇ ਲੋਕ ਨਾ ਜਿਹੜੇ ਇਹ ਇਹਨਾਂ ਵਿੱਚੋਂ ਕੋਈ ਜ਼ਮੀਨ ਨਹੀਂ ਰਹਿਣੀ, ਕਿਉਂਕਿ ਅੱਜ ਇਹ ਜ਼ਮੀਨ ਪੁੱਟਦੇ ਨੇ, ਅਗਲੇ ਨੇ ਵੇਚਣੀ ਹੈ। ਹੌਲੀ ਹੌਲੀ ਜਿਹੜੀ ਜ਼ਮੀਨ ਆ ਉਹ ਵੇਚ ਕੇ ਬੰਦਿਆਂ ਨੂੰ ਜਾਣਾ ਪੈਣਾ, ਔਰ ਕਾਫੀ ਲੋਕ ਨੇ ਜਿਹੜੇ ਇੱਥੋਂ ਉਹ ਜਾ ਵੀ ਚੁੱਕੇ ਨੇ ਜ਼ਮੀਨਾਂ ਛੱਡ ਕੇ ਇੱਥੋਂ।
ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਵਿਜੇ ਜੀ ਨੇ ਸਾਫ਼ ਗੱਲ ਕੀਤੀ ਹੈ, ਜਾਂ ਤਾਂ ਪ੍ਰਸ਼ਾਸਨ ਜਾਂ ਸਰਕਾਰ ਲੋਕਾਂ ਨੂੰ ਇੱਥੋਂ ਕੱਢ ਕੇ ਕਿਤੇ ਹੋਰ ਵਸਾ ਦੇ ਦੇ, ਇਹਨਾਂ ਦੀਆਂ ਜ਼ਮੀਨਾਂ ਦੇ ਦੇ, ਤਾਂ ਕਿ ਜੇ ਜਿੰਨੀ ਕੁ ਤੁਸੀਂ ਪਟਾਈ ਇੱਥੇ ਕਰਨੀ ਹੈ ਕਰਦੇ ਰਹੋ, ਪਤਾਲ ਕੱਢ ਲਓ, ਚਾਹੇ ਪਤਾਲ ਤੋਂ ਹੇਠਾਂ ਵੀ ਕੁਝ ਹੋਰ ਕੱਢ ਸਕਦੇ ਹੋ ਤੇ ਉਹ ਕੱਢ ਲਓ। ਇਹ ਵਿਜੇ ਜੀ ਸਾਡੇ ਕਿਸਾਨ ਸੰਘਰਸ਼ ਕਮੇਟੀ ਜਿਹੜੀ ਹੈਗੀ ਹੈ ਸਾਡੀ ਇੱਥੋਂ ਦੀ ਹਿਮਾਚਲ ਦੀ, ਉਹਦੇ ਕੰਮ ਕਰਦੇ ਆ, ਉਹਦੇ ਪ੍ਰਧਾਨ ਹੈ ਬਕਾਇਦਾ। ਉਹਦੇ ਤੋਂ ਇਲਾਵਾ ਜਿਹੜੇ ਮਾਈਨਿੰਗ ਦੇ ਵਿਰੁੱਧ ਪਰਿਆਵਰਨ ਬਚਾਓ ਸੰਘਰਸ਼ ਸਮਿਤੀ ਹੈ, ਉਹਨੂੰ ਵੀ ਲਗਾਤਾਰ ਅਗਵਾਈ ਕਰਦੇ ਆ। ਤੇ ਇਹਨਾਂ ਨੇ ਸਾਫ਼ ਤੁਹਾਡੇ ਨਾਲ ਜਿਹੜੀ ਹੈ ਹਾਲਾਤ ਸਾਂਝੇ ਕੀਤੇ ਆ। ਹੜ੍ਹਾਂ ਤੋਂ ਬਾਅਦ ਕੋਈ ਇੱਥੇ ਚੰਗੇ ਨਹੀਂ ਹੋਏ, ਜਿਹੜੇ ਸਟੋਨ ਕ੍ਰੈਸ਼ਰਾਂ ਕਰਕੇ ਇਸ ਇਲਾਕੇ ਦੀ ਤਬਾਹੀ ਹੋਈ ਹੈ, ਉਹ ਅੱਜ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ ਵੀ ਉਹ ਅੱਜ ਵੀ ਉੱਥੇ ਦਿਨੇ ਨੰਗੇ ਚਿੱਟੇ ਦਿਨ ਜਿਹੜੀ ਹੈ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੈ, ਜਿਨ੍ਹਾਂ ਕੋਲ ਕੋਈ ਅਧਿਕਾਰ ਨਹੀਂ। ਜੇ ਮਾਈਨਿੰਗ ਹੋਣੀ ਵੀ ਹੈ, ਉਹਦੀ ਇੱਕ ਜੇ ਲੀਜ਼ ਦੇਣੀ ਵੀ ਹੈ, ਉਹਦਾ ਇੱਕ ਪੈਮਾਨਾ ਤਾਂ ਹੋਵੇ, ਰੁਕਣਾ ਕਿੱਥੇ ਹੈ ਇਸ ਇਲਾਕੇ ਦੇ ਵਿੱਚ, ਚਾਹੇ ਉਹ ਹਿਮਾਚਲ ਦਾ ਹੈ, ਚਾਹੇ ਉਹ ਪੰਜਾਬ ਦਾ ਹੈ। ਕਿਤੇ ਕੋਈ ਮਾਈਨਿੰਗ ਵਾਲੇ ਕਰਨ ਵਾਲੇ ਬੰਦੇ ਨੂੰ ਕਿਤੇ ਕੋਈ End Point ਨਹੀਂ। ਇਹ ਤਸਵੀਰਾਂ ਤੁਸੀਂ Dharminder Mukerian ਦੇ YouTube ਤੇ Facebook ਦੇ ਉੱਪਰ ਦੇਖ ਰਹੇ ਹੋ। ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਲੱਸ ਸਬਸਕ੍ਰਾਈਬ ਵੀ ਕਰੋ ਸਾਡੇ ਚੈਨਲ ਨੂੰ, ਤਾਂ ਕਿ ਜਿਹੜੀਆਂ ਹੋਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀ ਜਾ ਸਕੇ। ਤੇ ਇਲਾਕੇ ਦੇ ਲੋਕਾਂ ਨੂੰ ਹੈ, ਤਕੜੇ ਹੋਵੋ, ਤਕੜੇ ਹੋ ਕੇ ਇਹਦੇ ਵਿਰੁੱਧ ਸੰਘਰਸ਼ ਕਰੋ। ਸਰਕਾਰ ਵੱਡੇ ਵੱਡੇ ਘੜੰਮ ਚੌਧਰੀਆਂ ਦੀ ਸਰਕਾਰ ਹੈ, ਵੱਡੇ ਵੱਡੇ ਸਰਮਾਏਦਾਰਾਂ ਦੀ ਹੈ, ਉਹ ਪੈਸੇ ਦੇ ਪਿੱਛੇ ਪਈ ਹੋਈ, ਉਹਨਾਂ ਦੇ ਲਈ ਤੁਹਾਡੀ ਜ਼ਿੰਦਗੀ ਦਾ ਕੋਈ ਮੁੱਲ ਨਹੀਂ ਉਹਨਾਂ ਦੇ ਸਾਹਮਣੇ। ਸਾਡੇ ਲਈ ਇਹੀ ਹੈ ਵੀ ਅਸੀਂ ਜਥੇਬੰਦ ਹੋਈਏ ਤੇ ਸੰਘਰਸ਼ ਦੇ ਵਿੱਚ ਜਿੰਨਾ ਯੋਗਦਾਨ ਪਾ ਸਕਦੇ ਹਾਂ ਉਹ ਯੋਗਦਾਨ ਪਾਈਏ। ਧੰਨਵਾਦ।